ਤੇ ਉਹ ਪਿੱਛੇ ਦੇਖੋ, ਇੱਕ ਬੇਬੇ ਹੋਰ ਸਾਡੀ ਨੱਚਦੀ ਆਉਂਦੀ ਆ। ਹਾਂ ਵੀ ਆ ਜਾ ਭੱਜ ਕੇ ਲਿਖੀ ਆ ਬੇਬੇ। ਇਹ ਬੇਬੇ ਪਤਾ ਨਹੀਂ ਰੱਬ ਨੇ ਕੀ ਕਰਾਮਾਤ ਕੀਤੀ ਹੈ, ਜਵਾਨ ਹੋ ਗਈ ਤੇ ਵਾਲ ਕਾਲੇ ਹੋ ਗਏ, ਜਮਾਂ ਚਿੱਟੇ ਸੀ ਵਾਲ ਜਦੋਂ ਆਈ ਸੀ ਸਾਡੇ ਕੋਲੇ ਇਹ। ਤੇ ਇਹ ਲਖੀਆ ਮਾਤਾ ਤੇ ਜੋਗਿੰਦਰ ਕੌਰ ਮਾਤਾ ਦੋਨੋਂ ਇਹ ਮਾਵਾਂ ਅੱਖਾਂ ਤੋਂ ਅੰਨੀਆਂ ਸੀਗੀਆਂ ਜਦੋਂ ਆਈਆਂ ਸੀ, ਇਹਨਾਂ ਨੂੰ ਦਿਖਾਈ ਨਹੀਂ ਸੀ ਦਿੰਦਾ।
ਉਹ ਕੈਨੇਡਾ।
ਕਨੇਡਾ ਜਾਣਾ ਤੂੰ ਫਿਰ? ਕੋਈ ਕਨੇਡਾ ਜਾਣ ਦੀ ਗੱਲ ਕਰਦਾ, ਕੋਈ ਪਿੰਡ ਜਾਣ ਦੀ ਗੱਲ ਕਰਦਾ, ਕੀ ਕਹੀਏ ਬਸ। ਪਰ ਇਹਨਾਂ ਰੱਬ ਵਰਗੇ ਸਾਡੇ ਪਰਿਵਾਰ ਦੇ।
ਨਹੀਂ, ਸ਼ਾਮੀ ਆ ਜਾਵਾਂਗੇ ਮੁੜ ਕੇ।
ਕਿੱਥੇ ਜਾਣਾ?
ਮੰਡੀਰਾਂ ਨੂੰ।
ਮੰਡੀਰਾਂ ਕੀ ਹੈ ਤੇਰਾ?
ਸਭ ਕੁਛ ਸਹੀ ਆ। ਮੰਡੀਰੀ।
ਦੱਸ ਕੀ ਹੈ ਤੇਰਾ? ਪੇਕੇ ਆ ਕਿ ਸਹੁਰੇ ਆ, ਕੀ ਆ?
ਸੱਸ ਦੇ ਸਹੁਰੇ।
ਸਹੁਰੇ ਆ, ਸੱਸ ਦੇ ਵੀ ਸਹੁਰੇ ਆ, ਤੇਰੇ ਵੀ ਸਹੁਰੇ ਆ, ਹਨਾ? ਇੱਕ
ਪੇਕੇ ਦਾ ਆਖੇ ਭੈਣ ਵੱਡੀਆਂ ਛੋਟੀਆਂ।
ਦਰਾਣੀਆਂ ਜਠਾਣੀਆਂ।
ਸਹੁਰੇ, ਸੱਸ ਦੇ ਸਹੁਰੇ ਵੀ ਆ ਤਾਂ ਮੇਰੇ ਵੀ ਸਹੁਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਜੋਗਿੰਦਰ ਕੌਰ ਜੀ, ਪਿੰਡ ਮੰਡੀਰਾਂ ਵਾਲਾ। ਤੇ ਉਹ ਪਿੱਛੇ ਦੇਖੋ, ਇੱਕ ਬੇਬੇ ਹੋਰ ਸਾਡੀ ਨੱਚਦੀ ਆਉਂਦੀ ਆ। ਹਾਂ ਵੀ ਆ ਜਾ ਭੱਜ ਕੇ ਲਿਖੀ ਆ ਬੇਬੇ। ਇਹ ਬੇਬੇ ਪਤਾ ਨਹੀਂ ਰੱਬ ਨੇ ਕੀ ਕਰਾਮਾਤ ਕੀਤੀ ਹੈ, ਜਵਾਨ ਹੋ ਗਈ ਤੇ ਵਾਲ ਕਾਲੇ ਹੋ ਗਏ, ਜਮਾਂ ਚਿੱਟੇ ਸੀ ਵਾਲ ਜਦੋਂ ਆਈ ਸੀ ਸਾਡੇ ਕੋਲੇ ਇਹ। ਤੇ ਇਹ ਲਖੀਆ ਮਾਤਾ ਤੇ ਜੋਗਿੰਦਰ ਕੌਰ ਮਾਤਾ ਦੋਨੋਂ ਇਹ ਮਾਵਾਂ ਅੱਖਾਂ ਤੋਂ ਅੰਨੀਆਂ ਸੀਗੀਆਂ ਜਦੋਂ ਆਈਆਂ ਸੀ, ਇਹਨਾਂ ਨੂੰ ਦਿਖਾਈ ਨਹੀਂ ਸੀ ਦਿੰਦਾ। ਅੱਜ ਲਖੀਆ ਮਾਤਾ ਨੂੰ ਵੀ ਦੋਨੋਂ ਅੱਖਾਂ ਤੋਂ ਦਿਖਦਾ ਵਾ, ਜੋਗਿੰਦਰੋ ਮਾਤਾ ਨੂੰ ਵੀ ਦੋਨੋਂ ਅੱਖਾਂ ਤੋਂ ਦਿਖਦਾ ਵਾ। 8 ਸਾਲ ਜੋਗਿੰਦਰੋ ਮਾਤਾ ਅੱਖਾਂ ਤੋਂ ਅੰਨੀ ਆਪਣੇ ਹੀ ਪਿੰਡ ਦੇ ਵਿੱਚ ਬੱਸ ਅੱਡੇ ਤੇ ਰਹਿੰਦੀ ਰਹੀ। ਤੇ ਲਖੀਆ ਮਾਤਾ ਦਾ ਸਾਨੂੰ ਪਤਾ ਨਹੀਂ ਕਿੰਨੇ ਸਮੇਂ ਤੋਂ ਸੀ ਵਿਚਾਰੀ, ਤੇ ਇਹਨੂੰ ਲੁਧਿਆਣੇ ਤੋਂ ਲੈ ਕੇ ਆਏ ਸੀ। ਤੇ ਇਹਨਾਂ ਮਾਵਾਂ ਦੀਆਂ ਜਦੋਂ ਗੱਲਾਂ ਸੁਣਦੇ ਆ ਨਾ, ਇਹਨਾਂ ਨੂੰ ਜਦੋਂ ਝੂਠ ਬੋਲਦੇ ਆ ਰੋਜ਼, ਤਾਂ ਬੜਾ ਆਪਣੇ ਆਪ ਨੂੰ ਵੀ ਦੁੱਖ ਲੱਗਦਾ। ਸੁਣਿਓ ਗੱਲ। ਹਾਂ ਪੁੱਤ, ਹਾਂ ਦੱਸ ਕੀ ਕਹਿੰਦੇ?
ਮੁੰਡੇ ਦਾ ਵੀ ਪਤਾ ਲਈ ਰਾਜੂ ਦਾ।
ਹਾਂ ਮਾਂ, ਕੀ ਕਹਿੰਦੇ ਮਾਂ?
ਆਖੇ
ਘਰ ਜਾਣਾ ਹੈ। ਕਾਂਕੀ, ਹੁਣ ਕਾਂਕੀ ਕਿੱਥੇ ਆ ਨਹੀਂ ਪਤਾ। ਐਡਰੈਸ ਬਹੁਤ ਕੋਸ਼ਿਸ਼ ਕਰੀ, ਬਹੁਤ ਕੋਸ਼ਿਸ਼ ਕਰੀ, ਰਾਂਚੀ ਕਹਿੰਦੀ ਆ, ਕਾਂਚੀ ਕਹਿੰਦੀ ਆ, ਕੁਛ ਨਹੀਂ ਪਤਾ ਲੱਗ ਰਿਹਾ ਪਿੰਡ ਦਾ ਕੀ ਨਾਂ, ਕੋਈ ਪਛਾਣ ਵੀ ਨਹੀਂ ਰਿਹਾ, ਕੋਈ ਇਹ ਵੀ ਨਹੀਂ ਕਹਿ ਰਿਹਾ ਵੀ ਹਾਂ ਇਹਨੂੰ ਜਾਣਦੇ ਆ ਮਾਂ ਨੂੰ। ਤੇ ਫਿਰ ਮਾਂ ਕੋਈ ਨਾ ਚੱਲਾਂਗੇ, ਚੱਲਾਂਗੇ ਆਪਾਂ, ਠੀਕ ਆ। ਤੇ ਇੱਧਰ ਮਾਤਾ ਜੋਗਿੰਦਰੋ ਆ ਸਾਡੀ। ਇਹ ਕਿੱਥੇ ਜਾਣਾ?
ਰੋਸ਼ਨ ਨਾਲ ਗੱਲ ਕਰਾ
ਕਰਾ ਦੇਣਾ ਰੋਸ਼ਨ ਨਗਰ। ਜਾਣਾ ਕਿੱਥੇ?
ਮੰਡੀਰਾਂ ਨੂੰ।
ਮੰਡੀਰਾਂ ਜਾਣਾ?
ਹਾਂ, ਜਾ ਕੇ ਆਉਣਾ ਆ।
ਜਾ ਕੇ ਹੀ ਆਉਣਾ? ਚੱਲ ਚੱਲਾਂਗੇ ਆਪਾਂ, ਰੁਕ ਜਾ ਫਿਰ, ਠੀਕ ਆ। ਮੈਂ ਗੱਲ ਕਰਾਉਣਾ ਤੇਰੀ, ਸਤਨਾਮ ਨੂੰ ਬੁਲਾਉਣਾ, ਗੱਲ ਕਰਾ ਦੇਣਾ। ਕੀ ਕਿਹਨੂੰ ਕਹਿਣਾ ਮੈਂ ਹੁਣੇ ਕਰਾ ਦੇਣਾ।
ਠੀਕ।
ਠੀਕ ਆ ਮਾਂ, ਠੀਕ। ਹਾਂ ਹਾਂ ਲਖੀਏ, ਹਾਂ ਲਖੀਏ ਮਾਤਾ। ਇਹ ਸਾਡਾ ਬਾਪੂ ਸਰਪੰਚ ਖੜਾ। ਹਾਂ ਸਰਪੰਚ ਕਿਵੇਂ ਆ? ਕਿੱਧਰ ਨੂੰ ਚੱਲੀਏ? ਕਿੱਥੇ ਜਾਣਾ? ਕਿੱਥੇ ਜਾਣਾ?
ਇੱਥੇ ਜਾਣਾ।
ਕਿੱਥੇ?
ਇੱਥੇ।
ਇੱਥੇ ਜਾਣਾ, ਚਲਾ ਚੱਲੀਏ ਫਿਰ।
ਜਾਣਾ ਪੁੱਤ ਫਿਰ।
ਕਿੱਥੇ ਜਾਣਾ?
ਉੱਧਰ ਜਾਣਾ ਨਹੀਂ ਫਿਰ।
ਕਿੱਥੇ ਜਾਣਾ?
ਉੱਥੇ ਕਿੱਥੇ?
ਇੱਥੇ ਤੂੰ ਕਹਿੰਦਾ ਸੀ।
ਕਿੱਥੇ?
10 ਤਾਰੀਖ ਨੂੰ ਜਾਣਾ ਕਹਿੰਦਾ।
ਹਾਂ, 10 ਤਰੀਕ ਨੂੰ ਕਿੱਥੇ ਜਾਣ ਨੂੰ ਕਹਿੰਦਾ ਸੀ ਮੈਂ?
ਉਹ ਕੈਨੇਡਾ।
ਕਨੇਡਾ ਜਾਣਾ ਤੂੰ ਫਿਰ?
ਹਾਂ, ਕਦੋਂ ਚੱਲਣਾ?
ਕੋਈ ਕਨੇਡਾ ਜਾਣ ਦੀ ਗੱਲ ਕਰਦਾ, ਕੋਈ ਪਿੰਡ ਜਾਣ ਦੀ ਗੱਲ ਕਰਦਾ, ਕੀ ਕਹੀਏ ਬਸ। ਪਰ ਇਹਨਾਂ ਰੱਬ ਵਰਗੇ ਸਾਡੇ ਪਰਿਵਾਰ ਦੇ ਮੈਂਬਰਾਂ ਦੀ ਵਾਹਿਗੁਰੂ ਜੀ ਨੇ ਸਾਡੇ ਨਾਲ ਰਿਸ਼ਤੇਦਾਰੀ ਜਿਹੜੀ ਪਾਈ ਆ, ਅਸੀਂ ਬਖੂਬੀ ਨਿਭਾਉਣ ਦੀ ਕੋਸ਼ਿਸ਼ ਕਰਦੇ ਆ। ਸਾਡੇ ਮਾਂ ਪਿਓ, ਸਾਡੇ ਦਾਦਾ ਦਾਦੀ, ਸਾਡੇ ਭੈਣ ਭਰਾ, ਸਾਡੇ ਬੱਚੇ ਬੱਚੀਆਂ, ਬਸ ਗੁਰੂ ਦੀ ਕਿਰਪਾ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ, ਅਸੀਂ ਇਹਨਾਂ ਬਾਪੂ ਬਜ਼ੁਰਗਾਂ ਦੇ, ਇਹਨਾਂ ਮਾਵਾਂ ਦੇ ਪੁੱਤ ਬਣ ਸਕੀਏ, ਇਹਨਾਂ ਰੱਬ ਰੂਪੀ ਭੈਣਾਂ ਦੇ ਭਰਾ ਬਣ ਸਕੀਏ ਤੇ ਇਹਨਾਂ ਰੱਬ ਰੂਪੀ ਧੀਆਂ ਦੇ ਮਾਂ ਬਾਪ ਬਣ ਸਕੀਏ। ਤੇ ਸਾਡੀ ਕੁਲਵਿੰਦਰ ਭੈਣ, ਇਧਰ ਸਾਡੀ ਮਾਂ ਬੈਠੀ ਆ। ਸਤਿ ਸ਼੍ਰੀ ਅਕਾਲ ਮਾਂ। ਮਾਂ ਦੀਆਂ ਦੋਨੋਂ ਲੱਤਾਂ ਹੀ ਹੈ ਨਹੀਂ, ਦੋਨੋਂ ਲੱਤਾਂ ਹੀ ਪਲਾਸਟਿਕ ਦੀਆਂ ਲੱਗੀਆਂ ਹੋਈਆਂ। ਤੇ ਐਸੀਆਂ ਮਾਵਾਂ ਦੇ ਪੁੱਤ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।